ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ ਕੀਤਾ ਜਾ ਰਿਹਾ ਹੈ ਅਤੇ ਇਸ ਦੀ ਇਕਤਾਲੀਵੀਂ ਭਾਗ ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ ਇਕਤਾਲੀ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ, ਹੁਣ ਭਾਗ ਨੰਬਰ ਸਾਨੂੰ ਇਕਤਾਲੀ ਦੀ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਪ੍ਰਕਾਸ਼ ਕੀਤਾ ਜਾ ਰਿਹਾ ਹੈ, ਲੜੀ ਨੰਬਰ ਇਕਤਾਲੀ ਜੋੜਨ ਲਈ ਅਗਲਾ ਭਾਗ ਦੱਸੋ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਗੁਰੂ ਨਾਨਕ ਮਹਾਰਾਜ ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਤੇ ਵੱਖ-ਵੱਖ ਹੰਕਾਰ ਦੇ ਭਰੇ ਹੋਏ ਲੋਕਾਂ ਨੂੰ ਤਾਰਿਆ।
ਹਾਂਜੀ।
ਇਸੇ ਲੜੀ ਤਹਿਤ ਹੀ ਗੁਰੂ ਨਾਨਕ ਸਾਹਿਬ ਤਲੰਬੇ ਸ਼ਹਿਰ ਵਿੱਚ ਪਹੁੰਚੇ।
ਅੱਛਾ ਜੀ।
ਔਰ ਤਲੰਬੇ ਸ਼ਹਿਰ ਦੇ ਵਿੱਚ ਇੱਕ ਸੱਜਣ ਠੱਗ ਸੀ।
ਹਾਂਜੀ।
ਹੈ ਠੱਗ ਸੀ, ਨਾਂ ਉਹਨੇ ਸੱਜਣ ਰੱਖਿਆ ਹੋਇਆ ਸੀ।
ਠੀਕ ਹੈ।
ਇਹਦਾ ਟੋਲਾ ਕਾਫੀ ਵੱਡਾ ਸੀ।
ਅੱਛਾ ਜੀ।
ਔਰ ਇਹਨਾਂ ਦੇ ਟੋਲੇ ਵਿੱਚ ਇੱਕ ਔਰਤ ਵੀ ਸ਼ਾਮਲ ਸੀ।
ਅੱਛਾ ਜੀ।
ਜਦੋਂ ਜਗਤ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਮਹਾਰਾਜ ਇਹ ਜਗਤ ਨੂੰ ਤਾਰਦੇ ਹੋਏ ਇਹਨਾਂ ਨੇ ਮਨ ਬਣਾਇਆ ਕਿ ਉਸ ਠੱਗ ਨੂੰ ਵੀ ਸੱਜਣ ਬਣਾ ਦੇਣਾ ਚਾਹੀਦਾ, ਜਿਹੜਾ ਨਾਂ ਦਾ ਹੀ ਸੱਜਣ ਹੈ।
ਹਮ, ਹਮ,
ਇਹ ਮੰਜ਼ਲਾਂ ਮਾਰਦੇ ਹੋਏ, ਪੈਂਡੇ ਨੂੰ ਤੈਅ ਕਰਦੇ ਹੋਏ, ਸਫ਼ਰ ਮੁਕਾਉਂਦੇ ਹੋਏ ਤਲੰਬੇ ਸ਼ਹਿਰ ਵਿੱਚ, ਜਿੱਥੇ ਉਹ ਸੱਜਣ ਠੱਗ ਨੇ ਆਪਣਾ ਡੇਰਾ ਬਣਾਇਆ ਹੋਇਆ ਸੀ, ਸਰਾਂ ਬਣਾਈ ਹੋਈ ਸੀ, ਉੱਥੇ ਪਹੁੰਚੇ।
ਹਾਂਜੀ। ਠੀਕ।
ਔਰ ਇਹ ਸੱਜਣ ਦੇ ਬੰਦੇ ਜਿਹੜੇ ਸੀ, ਇਹਨਾਂ ਦਾ ਇੱਕ ਕਾਨੂੰਨ ਸੀ ਕਿ ਇਹ ਪਹਿਲਾਂ ਰਾਹਗੀਰ ਦੀ ਬੜੀ ਸੇਵਾ ਕਰਦੇ ਸੀ।
ਅੱਛਾ।
ਜਦੋਂ ਇਹਨਾਂ ਨੇ ਵੇਖਿਆ ਕਿ ਤਿੰਨ ਮੁਸਾਫਰ ਤੁਰੇ ਆ ਰਹੇ ਆ,
ਹਾਂਜੀ।
ਦੋ ਪਾਸੇ ਨੇ,
ਹਾਂਜੀ।
ਗੁਰੂ ਨਾਨਕ ਦੇਵ ਮਹਾਰਾਜ ਵਿਚਕਾਰ ਸੀ ਔਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਿਹਰੇ ਉੱਤੇ ਇੰਨਾ ਨੂਰ ਸੀ ਜਿਸ ਤਰ੍ਹਾਂ ਕਿ ਕੋਈ ਬੜਾ ਤਗੜਾ ਸੌਦਾਗਰ ਹੋਵੇ, ਬੜਾ ਵੱਡਾ ਕਿਸੇ ਚੀਜ਼ ਦਾ ਵਪਾਰੀ ਹੋਵੇ, ਕਾਫੀ ਧਨ ਮਾਲ ਵਾਲਾ ਬੰਦਾ ਹੋਵੇ।
ਹਾਂਜੀ। ਹਮ, ਹਾਂਜੀ।
ਇੰਨਾ ਨੂਰ ਸੀ ਗੁਰੂ ਨਾਨਕ ਮਹਾਰਾਜ ਦੇ ਚਿਹਰੇ ਉੱਤੇ। ਔਰ ਜਦੋਂ ਇਹਨਾਂ ਨੇ ਵੇਖਿਆ, ਸੱਜਣ ਦੇ ਬੰਦਿਆਂ ਨੇ, ਸੱਜਣ ਨੇ ਵੇਖਿਆ ਕਿ ਸਾਮੀ ਕਾਫੀ ਤਗੜੀ ਲੱਗਦੀ ਹੈ।
ਹਮ,
ਔਰ ਸਾਡਾ ਜਿਹੜਾ ਪ੍ਰੋਗਰਾਮ ਆ ਉਹ ਵਧੀਆ ਹੋਏਗਾ ਕਿ ਅਸੀਂ ਇਹਨਾਂ ਕੋਲ ਕਾਫੀ ਧਨ ਤੇ ਮਾਲ ਲੁੱਟਾਂਗੇ ਔਰ ਸਾਡੀ ਦਿਹਾੜੀ ਕਾਫੀ ਬਣ ਜਾਏਗੀ।
ਹਾਂਜੀ।
ਸੱਜਣ ਦੇ ਬੰਦੇ ਇਸ ਤਰ੍ਹਾਂ ਕਰਦੇ ਸੀ ਕਿ ਜਿਹੜਾ ਕੋਈ ਰਾਹਗੀਰ ਆਉਣਾ ਨਾ, ਉਹਦੀ ਪਹਿਲਾਂ ਤੇ ਇਹਨਾਂ ਨੇ ਬੜੀ ਸੇਵਾ ਕਰਨੀ,
ਅੱਛਾ ਜੀ।
ਔਰ ਜਦੋਂ ਸੇਵਾ ਕਰਕੇ ਤੇ ਰਾਤ ਪੈਣੀ, ਅੱਧੀ ਕੁ ਰਾਤ ਨਾਲ ਉਸ ਬੰਦੇ ਨੂੰ ਮਾਰ ਕੇ ਜੋ ਉਹਦੇ ਕੋਲ ਹੋਣਾ ਉਹ ਲੁੱਟ ਲੈਣਾ ਤੇ ਇਹਨਾਂ ਨੂੰ ਇੱਕ ਇਹਨੇ ਖੂਹ ਬਣਾਇਆ ਸੀ, ਉਸ ਖੂਹ ਦੇ ਵਿੱਚ ਸੁੱਟ ਦੇਣਾ, ਬੰਦਾ ਮਾਰ ਦਿੰਦੇ।
ਤੇ ਬੰਦਾ ਮਾਰ ਹੀ ਦਿੰਦੇ।
ਜਿਸ ਵੇਲੇ ਗੁਰੂ ਨਾਨਕ ਮਹਾਰਾਜ ਆਏ ਨੇ ਔਰ ਇਹ ਸੱਜਣ ਹੋਰਾਂ ਨੇ ਬੜੀ ਖੁਸ਼ਾਮਦ ਕੀਤੀ ਹੈ, ਸੱਜਣ ਦੇ ਬੰਦਿਆਂ ਨੇ ਬੜੀ ਹਲੀਮੀ ਦੇ ਨਾਲ ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ, ਬਾਬਾ ਜੀ ਇਸ ਆਸਣ ਦੇ ਉੱਤੇ ਬੈਠੋ। ਬਾਬਾ ਜੀ ਬਹਿ ਗਏ ਨੇ। ਧੰਨ ਗੁਰੂ ਨਾਨਕ ਮਹਾਰਾਜ, ਕਿਉਂਕਿ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰੂ ਕੀ ਬਾਣੀ ਦਾ ਫਰਮਾਨ ਹੈ।
ਸਹੀ ਗੱਲ।
ਔਰ ਇਹਨਾਂ ਨੇ ਬੜੀ ਸੇਵਾ ਕੀਤੀ, ਬਹੁਤ ਸੇਵਾ ਕੀਤੀ। ਔਰ ਜਿਸ ਵੇਲੇ ਰਾਤ ਪਈ,
ਹਾਂਜੀ।
ਪਹਿਲਾਂ ਤੇ ਇਹਨਾਂ ਨੇ ਇੱਕ ਇਹਨਾਂ ਜੋ ਔਰਤ ਸੀ, ਜਿਹਦਾ ਨਾਮ ਇਤਿਹਾਸ ਨੇ ਖੇਮੀ ਦੱਸਿਆ, ਉਹਨੂੰ ਘੱਲਿਆ ਕਿ ਜਾਓ ਜਾ ਕੇ ਤੁਸੀਂ ਉਸ ਰਾਹਗੀਰ ਨੂੰ ਭਰਮਾਓ ਤੇ ਉਹਦੇ ਕੋਲ ਜੋ ਮਾਲ ਧਨ ਹੈ ਉਹ ਲੁੱਟ ਲਓ।
ਹਾਂਜੀ। ਹੂੰ। ਹਾਂਜੀ।
ਜਦੋਂ ਇਹ ਖੇਮੀ ਠਗਣੀ ਆਈ ਹੈ ਨਾ ਸਾਹਮਣੇ, ਇਹਨੇ ਬਾਬਾ ਜੀ ਦੀ ਬੜੀ ਸੇਵਾ ਕੀਤੀ ਹੈ, ਬਾਬਾ ਜੀ ਨਾਲ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ ਨੇ।
ਹਾਂਜੀ। ਹਾਂਜੀ।
ਔਰ ਬਾਬਾ ਜੀ ਕਹਿਣ ਲੱਗੇ ਕਿ ਖੇਮੀਏ ਠੱਗੀਆਂ ਨਾ ਕਰ,
ਹੂੰ।
ਕਿਉਂਕਿ ਇੱਕ ਸ਼ਾਇਰ ਦਾ ਜ਼ਿਕਰ ਵੀ ਹੈ, ਸਤਿਗੁਰ ਕਹਿੰਦੇ ਖੇਮੀਏ ਕਿਉਂ ਠੱਗੀਆਂ ਕਰਦੀ।
ਹੂੰ।
ਜਦੋਂ ਇਹਨੂੰ ਇਹ ਗੱਲ ਕਹੀ ਕਿ ਖੇਮੀਏ ਤੂੰ ਠੱਗੀਆਂ ਨਾ ਕਰ, ਤੇਰੇ ਮਨ ਵਿੱਚ ਕਪਟ ਹੈ, ਅਸੀਂ ਇਹ ਕਪਟ ਵਿੱਚ ਨਹੀਂ ਫਸਣਾ, ਤੇਰੇ ਜਾਲ ਵਿੱਚ ਨਹੀਂ ਫਸ ਸਕਦੇ ਅਸੀਂ।
ਹੂੰ। ਬਿਲਕੁਲ।
ਔਰ ਜਿਸ ਵੇਲੇ ਇਹਨੇ ਆਖਿਆ ਨਹੀਂ ਬਾਬਾ ਜੀ, ਮੈਂ ਕੋਈ ਫਰੇਬ ਨਹੀਂ ਕਰਦੀ, ਮੈਂ ਕੋਈ ਠੱਗੀ ਨਹੀਂ ਕਰ ਰਹੀ, ਮੈਂ ਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਸੇਵਾ ਕਰ ਰਹੀ।
ਹੂੰ। ਹਾਂਜੀ।
ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਠੀਕ ਹੈ ਖੇਮੀਏ, ਤੂੰ ਸਾਡੀ ਸੇਵਾ ਜੋ ਕਰਦੀ, ਤੂੰ ਆਪਣੇ ਪਤੀ ਦੀ ਸੇਵਾ ਕਿਉਂ ਨਹੀਂ ਕੀਤੀ ਜਿਹਨੂੰ ਤੂੰ ਜ਼ਹਿਰ ਦੇ ਕੇ ਮਾਰ।
ਹੂੰ।
ਰਾਜ਼ ਖੁੱਲ ਗਿਆ। ਜਦੋਂ ਪਰਦਾ ਖੁੱਲ ਗਿਆ, ਖੇਮੀ ਠਗਣੀ ਨੇ ਵੇਖਿਆ ਇਹ ਤਾਂ ਕੋਈ ਅੰਤਰਜਾਮੀ ਹੈ, ਸੰਤ ਹੈ, ਇਹ ਤਾਂ ਕੋਈ ਭਗਤੀਵਾਨ ਰੂਹ ਹੈ, ਰੱਬ ਨੂੰ ਪੁੱਜੀ ਹੋਈ।
ਹੂੰ। ਹਾਂਜੀ।
ਔਰ ਉਸੇ ਵੇਲੇ ਚਰਨਾਂ ਦੇ ਢਹਿ ਪਈ, ਕਹਿੰਦੀ ਬਾਬਾ ਜੀ ਮੇਰੀ ਭੁੱਲ ਮਾਫ ਕਰੋ।
ਹੂੰ।
ਗੁਰੂ ਨਾਨਕ ਮਹਾਰਾਜ ਨੇ ਉਹਦੀ ਭੁੱਲ ਬਖਸ਼ੀ ਹੈ, ਉਹਨੂੰ ਸਿੱਧੇ ਰਸਤੇ ਪਾਇਆ। ਔਰ ਇਹਨੇ ਜਾ ਕੇ ਆਪਣੇ ਟੋਲੇ ਵਿੱਚ ਦੱਸਿਆ, ਕਹਿੰਦੀ ਕਿ ਸੱਜਣ ਜੀ, ਤੁਸੀਂ ਵੀ ਕਹਿੰਦੇ ਹੋ ਕਿ ਉਹਨੂੰ ਲੁੱਟਣਾ, ਉਹ ਤਾਂ ਕੋਈ ਭਗਤੀਮਾਨ ਰੂਹ, ਉਹ ਤਾਂ ਰੱਬ ਦਾ ਪਿਆਰਾ ਕੋਈ, ਉਹ ਤਾਂ ਸਾਰਿਆਂ ਦੇ ਦਿਲਾਂ ਦੀਆਂ ਜਾਣਦਾ, ਇਸ ਕਰਕੇ ਤੁਸੀਂ ਨਹੀਂ ਲੁੱਟ ਸਕਦੇ।
ਹੂੰ। ਹਾਂਜੀ।
ਅਜੇ ਵੀ ਇਹ ਸੱਜਣ ਦੇ ਮਨ ਵਿੱਚ ਹੰਕਾਰ ਜਿਹੜਾ ਬੋਲਦਾ, ਕਹਿੰਦਾ ਕੋਈ ਗੱਲ ਨਹੀਂ ਖਿਮੀਏ, ਜੇ ਤੇਰੇ ਕੋਲ ਨਹੀਂ ਲੁੱਟੇ ਗਏ, ਤੇਰੇ ਕੋਲ ਨਹੀਂ ਕੰਮ ਸੁਤਰ ਆਇਆ, ਤੇ ਅਸੀਂ ਆਪ ਜਾਵਾਂਗੇ, ਮੈਂ ਬੰਦਿਆਂ ਨੂੰ ਲੈ ਕੇ ਜਾਵਾਂਗਾ ਨਾਲ।
ਅੱਛਾ।
ਔਰ ਇਹ ਸੱਜਣ ਆਪ ਗਿਆ।
ਹਾਂਜੀ।
ਗੁਰੂ ਨਾਨਕ ਦੇਵ ਮਹਾਰਾਜ ਇਸ ਉਹਦੇ ਭਾਣੇ ਸੁੱਤੇ ਆ, ਪਰ ਇਹ ਜਾਗਦੇ ਸੀ।
ਹਾਂਜੀ। ਹੂੰ।
ਇੱਕ ਪਾਸੇ ਮਰਦਾਨਾ ਪਿਆ, ਇੱਕ ਪਾਸੇ ਬਾਲਾ ਜੀ ਪਏ ਨੇ, ਇਹ ਵਿਚਕਾਰ ਗੁਰੂ ਨਾਨਕ ਮਹਾਰਾਜ ਪਏ। ਤੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਇਹ ਹੁਣ ਸੱਜਣ ਜਿਹੜਾ ਅਸਲੀ ਰੂਪ ਚ ਆ ਗਿਆ। ਇਹਨੇ ਕੱਢ ਕੇ ਤਲਵਾਰ, ਕਹਿੰਦਾ ਜਾਂ ਤੇ ਤੁਹਾਡੇ ਕੋਲ ਜਿੰਨਾ ਮਾਲ ਹੈਗਾ ਮੇਰੇ ਹਵਾਲੇ ਕਰ ਦਿਓ, ਨਹੀਂ ਤੇ ਇਹ ਤਲਵਾਰ ਵੇਖ ਲਓ।
ਹੂੰ। ਹੂੰ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਿ ਸਾਡਾ ਖਜ਼ਾਨਚੀ ਹੈ ਇਸ ਪਾਸੇ ਪਿਆ ਲੰਮਾ, ਇਹਨੂੰ ਪੁੱਛੋ।
ਹੂੰ। ਹੂੰ।
ਮਰਦਾਨੇ ਵੱਲ ਇਸ਼ਾਰਾ ਕਰ ਦਿੰਦਾ।
ਹੂੰ।
ਔਰ ਜਦੋਂ ਪਹਿਲਾਂ ਆਵਾਜ਼ ਮਾਰੀ ਨਾ ਤੇ ਮਰਦਾਨਾ ਮੁੜ ਕੇ ਉੱਠਿਆ, ਕਹਿੰਦਾ ਹਾਂਜੀ ਮਹਾਰਾਜ ਦੁੱਧ ਲੈ ਕੇ ਆਏ ਹੋ, ਦੁੱਧ ਦਾ ਗਲਾਸ ਲੈ ਕੇ ਆਏ ਹੋ। ਜਦੋਂ ਤਲਵਾਰ ਵੇਖੀ ਸਹਿਮ ਗਿਆ। ਜਦੋਂ ਗੁਰੂ ਨਾਨਕ ਨੇ ਕਿਹਾ ਨਾ ਇਹਦੇ ਕੋਲ, ਤੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਮਰਦਾਨਾ ਕਹਿੰਦਾ ਹੈ, ਮਹਾਰਾਜ ਜਿਉਂ ਤੋਂ ਚੱਲੇ ਆ
ਹੂੰ।
ਇੰਨਾ ਚਿਰ ਹੋ ਗਿਆ ਤੁਹਾਡਾ ਸਾਥ ਕਰਦਿਆਂ ਨੂੰ, ਅੱਜ ਤੱਕ ਨਾ ਕੁਝ ਪੱਲੇ ਬੱਧਾ, ਨਾ ਕੁਝ ਤੁਹਾਡੇ ਕੋਲ ਮੈਂ ਲਿਆ ਤੇ ਨਾ ਪੱਲੇ ਬੱਧਾ, ਨਾ ਮੇਰੇ ਕੋਲ ਕੁਝ ਹੈਗਾ, ਮੇਰੇ ਕੋਲ ਤੇ ਕੁਝ ਨਹੀਂ।
ਹੂੰ। ਹੂੰ। ਹੂੰ।
ਔਰ ਜਿਸ ਵੇਲੇ ਸੱਜਣ ਬੜੀ ਧਮਕੀਆਂ ਦਿੰਦਾ ਹੈ, ਕਹਿੰਦਾ ਤੁਹਾਨੂੰ ਮਾਰ ਮੁਕਾਵਾਂਗੇ ਜੇ ਤੁਸੀਂ ਸਾਡੀ ਗੱਲ ਨਾ ਮੰਨੋਗੇ, ਜੋ ਕੁਝ ਹੈ ਕੱਢ ਕੇ ਰੱਖ ਦਿਓ।
ਹੂੰ। ਅੱਛਾ।
ਗੁਰੂ ਨਾਨਕ ਮਹਾਰਾਜ ਨੇ ਨਿਗਾਹ ਨਾਲ ਨਿਗਾਹ ਮਿਲਾਈ, ਕਹਿੰਦੇ ਸੱਜਣਾ ਨਾ ਤੇ ਤੂੰ ਸੱਜਣ ਰੱਖਿਆ ਤੇ ਸੱਜਣਾ ਵਾਲੇ ਕੰਮ ਕਰ,
ਹੂੰ। ਹੂੰ।
ਸੱਜਣ ਬਣ। ਸੱਜਣ ਦਾ ਮਤਲਬ ਪਤਾ ਤੈਨੂੰ?
ਹੂੰ।
ਸੱਜਣ ਉਹ ਹੁੰਦਾ ਜਿਹੜਾ ਕਿਸੇ ਦੇ ਦੁੱਖ ਸੁੱਖ ਵੇਲੇ ਸਾਥ ਦਿੰਦਾ, ਤੇ ਤੂੰ ਤੇ ਸੱਜਣ ਦਾ ਨਾਂ ਹੈ, ਤੂੰ ਇਹ ਇੱਕ ਅਡੰਬਰ ਜਿਹਾ ਤੇ ਲੋਕਾਂ ਨੂੰ ਮਾਰ ਮਾਰ ਕੇ ਲੁੱਟੀ ਜਾਂਦਾ, ਉਹਨਾਂ ਨੂੰ ਖਪਾਈ ਜਾਂਦਾ।
ਬਿਲਕੁਲ। ਹਾਂਜੀ।
ਸੱਜਣ ਦੇ ਕੰਨ ਖੁੱਲ ਗਏ, ਅੱਖਾਂ ਖੁੱਲ ਗਈਆਂ, ਗਿਆਨ ਹੋ ਗਿਆ, ਗਿਆਨ ਦਾ ਤੀਰ ਵੱਜਾ।
ਹੂੰ। ਹੂੰ। ਅੱਛਾ ਜੀ।
ਔਰ ਜਿਸ ਵੇਲੇ ਗੁਰੂ ਨਾਨਕ ਮਹਾਰਾਜ ਨੇ ਉੱਥੇ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਉਚਾਰਨ ਕੀਤਾ ਹੈ, ਊਜਲ ਕੈਹਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਰ ਨਾ ਉਤਰੇ ਜੇ ਸੋ ਧੋਵਾਂ ਤਿਸ।
ਕਹਿੰਦੇ ਉਹ ਸੱਜਣਾ, ਤੂੰ ਆਪਣੇ ਮਨ ਨੂੰ ਧੋ, ਆਪਣੇ ਮਨ ਨੂੰ ਸਾਫ਼ ਕਰ।
ਹੂੰ
ਤੇ ਸੱਜਣ ਵੀ ਢਹਿ ਕੇ ਪੈਰੀਂ ਪੈ ਗਿਆ। ਕਹਿੰਦਾ ਮਹਾਰਾਜ ਮੇਰੀ ਭੁੱਲ ਬਖਸ਼ੋ, ਮੈਂ ਬੜੇ ਪਾਪ ਕੀਤੇ ਨੇ, ਬੜੇ ਲੋਕਾਂ ਦੀ ਜਾਨ ਗਵਾਈ ਹੈ, ਬੜੇ ਲੋਕਾਂ ਨੂੰ ਲੁੱਟਿਆ, ਪਰ ਤੁਹਾਡੇ ਵਰਗਾ ਪੂਰਾ ਗੁਰੂ ਅਜੇ ਤੱਕ ਸਾਨੂੰ ਨਹੀਂ ਮਿਲਿਆ ਸਿੱਧੇ ਰਸਤੇ ਪਾਉਣ ਵਾਲਾ।
ਹੂੰ
ਤੇ ਭੁੱਲ ਭੁੱਲ ਦੀ ਮਾਫੀ ਮੰਗ ਕੇ ਕਹਿੰਦਾ ਮਹਾਰਾਜ ਮੇਰੇ ਵਾਸਤੇ ਕੀ ਹੁਕਮ ਹੈ, ਮੈਨੂੰ ਸਿੱਧੇ ਰਸਤੇ ਪਾ ਦਿਓ ਤੇ ਮੇਰੇ ਵਾਸਤੇ ਕੀ ਹੁਕਮ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਸੱਜਣਾ ਸੱਜਣਾ ਵਾਲੇ ਕੰਮ ਕਰ, ਇੱਥੇ ਜਿੱਥੇ ਤੂੰ ਡੇਰਾ ਬਣਾਇਆ, ਜਿੱਥੇ ਤੂੰ ਖੂਹ ਪੁੱਟਿਆ ਲੋਕਾਂ ਨੂੰ ਮਾਰ ਕੇ ਸੁੱਟਣ ਵਾਸਤੇ, ਇੱਥੇ ਇੱਕ ਸਰਾਂ ਬਣਾ, ਔਰ ਉਸ ਸਰਾਂ ਦੇ ਵਿੱਚ ਜਿੱਥੇ ਤੂੰ ਆਏ ਗਏ ਰਾਹਗੀਰ ਨੂੰ ਲੁੱਟਦਾ, ਉਹਨਾਂ ਦੇ ਕੱਪੜੇ ਉਤਾਰਦਾ, ਉਹਨਾਂ ਕੋਲ ਪੈਸੇ ਲੁੱਟਦਾ, ਉਹਨਾਂ ਦੀ ਜਾਨ ਲੈਣਾ, ਇਹ ਕੰਮ ਛੱਡ ਕੇ ਆਏ ਗਏ ਰਾਹਗੀਰ ਨੂੰ ਜਲ ਪਾਣੀ ਦੀ ਸੇਵਾ ਕਰਿਆ ਕਰ, ਲੰਗਰ ਛਕਾਇਆ ਕਰ, ਪ੍ਰਸ਼ਾਦਾ ਛਕਾਇਆ ਕਰ।
ਹੂੰ ਹੂੰ
ਜੇ ਕਿਸੇ ਰਾਤ ਰਹਿਣਾ ਹੋਏ ਉਹਨੂੰ ਰਾਤ ਰਹਿਣ ਵਾਸਤੇ ਰਿਹਾਇਸ਼ ਦਿਆ ਕਰ, ਉਹਨਾਂ ਦੀ ਸੇਵਾ ਕਰਿਆ ਕਰ।
ਹਾਂਜੀ,
ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਇਹ ਉਪਦੇਸ਼ ਸੱਜਣ ਠੱਗ ਨੂੰ ਦਿੱਤਾ ਤੇ ਸੱਜਣ ਠੱਗ ਜਿਹੜਾ ਸੀ ਉਹ ਉਪਦੇਸ਼ ਲੈ ਕੇ ਤੇ ਆਪਣੇ ਜੀਵਨ ਉਹਨੇ ਸਫਲ ਕੀਤਾ।
ਠੀਕ ਹੈ ਜੀ ਠੱਠਾ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਅਗਲੇ ਐਪੀਸੋਡ ਦੀ ਫਿਰ ਅਗਲੇ ਹਫਤੇ ਫਿਰ ਤੁਹਾਡੇ ਨਾਲ ਅਸੀਂ ਅਗਲਾ ਬਤਾਲੀਵਾਂ ਭਾਗ ਲੈ ਕੇ ਹਾਜ਼ਰ ਹੋਵਾਂਗੇ।
ਬਹੁਤ ਬਹੁਤ ਧੰਨਵਾਦ। ਵਤਨ ਦੀ ਮਿੱਟੀ ਵੇਖ ਰਹੀ ਸਮੂਹ ਸਾਧ ਸੰਗਤ ਅਤੇ ਮੇਰੇ ਅਜੀਜ਼ ਮਿੱਤਰ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਅਤੇ ਸਰਦਾਰ ਸੁਖਵੰਤ ਸਿੰਘ ਜੀ ਭੂਮਾ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।